ਭੱਜ ਕੇ ਆਏ ਬਾਹਰੋਂ ਬਾਹਰੋਂ ਭੱਜ ਕੇ ਆਏ ਤੇ ਉਹ ਗੋਲੀਆਂ ਚਲਾਉਣ ਲੱਗ
ਅੱਛਾ।
ਨਾ ਹੀ ਮਾਰਨ ਵਾਲੇ ਦਾ ਪਤਾ ਹੈ ਤੇ ਨਾ ਹੀ ਉਹ ਮੁੰਡੇ ਦਾ ਪਤਾ ਜਿਹੜਾ ਅੰਦਰ ਵੜਿਆ ਭੱਜ ਕੇ।
ਪਏ। ਪਤਾ ਨਹੀਂ ਲੱਗਾ ਉਹ ਬਾਹਰ ਦੇ ਪਤਾ ਨੀ ਕਿੱਥੋਂ ਦੇ ਗਏ ਸੀ
ਕਿਹਦੇ ਵੱਜੀ ਕਿਹਦੀ ਹੈ, ਵੱਜੀ ਕਿਹਦੇ
ਕਿਹੜੇ ਆਏ ਕਿਹੜੇ ਨਹੀਂ ਪਤਾ ਨਹੀਂ ਇਹਦਾ ਮੁੰਡਾ ਦੀ ਜਾਨ ਬਚਾਉਣ ਲਈ ਇੱਧਰ ਵੜ ਗਿਆ ਮਹੱਲੇ 'ਚ ਤੇ।
ਮੁੰਡੇ ਦੇ ਵੱਜੀ ਏ ਪੱਟ ਤੇ।
ਅੱਛਾ, ਮੁੰਡਾ ਵੀ ਕਿਤੇ ਹੋਰ ਦੀ?
ਹਾਂ। ਭੱਜ ਕੇ ਗਲੀ 'ਚ
ਇਹ ਕਿਹੜਾ ਮਹੱਲਾ?
ਬਸ ਜਾਨ ਬਚਾਈ ਉਹਨੇ ਇੱਧਰ ਵੜ ਕੇ।
ਵੜ ਗਿਆ ਬਗਦਾਦੀ ਗੇਟ ਬਗਦਾਦੀ ਗੇਟ ਭੱਜ ਕੇ ਆਏ ਨੇ।
ਬਗਦਾਦੀ ਗੇਟ। ਅੱਛਾ।
ਮਗਰ ਉਹਦੇ ਲੱਗੇ ਨੇ
ਤੇ ਮੁੰਡੇ ਨੂੰ ਕਿੱਥੇ ਲੈ ਗਏ?
ਲੈ ਗਏ ਸਿਵਲ ਹਸਪਤਾਲ ਹਸਪਤਾਲ।
ਹੈ ਜੀ?
ਸਿਵਲ ਹਸਪਤਾਲ ਦਾਖਲ ਕਰਾਇਆ।
ਕਾਹ ਚ ਵੱ-
ਸਿਵਲ ਹਸਪੀਟਲ ਨਹੀਂ, ਇੱਧਰ ਕੋਈ ਹਸਪੀਟਲ, ਉੱਥੇ ਮੁੰਡੇ ਨੂੰ ਲੈ ਕੇ ਗਏ ਆ, ਮੇਰੇ ਸਾਹਮਣੇ ਲੈ ਕੇ ਗਏ ਆ।
ਨਹੀਂ, ਉਹ ਕਹਿੰਦੇ ਸਿਵਲ ਚ ਭੇਜੋ, ਉਹ ਸਿਵਲ ਚ ਭੇਜਦਾ ਉਹ ਕਹਿੰਦੇ ਸਿਵਲ ਚ ਭੇਜਿਆ ਜੀ ਉਹ।
ਕੋਲੋਂ ਭਾਵੇਂ ਪਤਾ ਨੀ ਕਿੱਧਰ ਨੂੰ ਗਏ ਪੁਲਿਸ ਦੇ ਕੋਲੋਂ ਹੀ ਗਏ ਨੇ।
ਭੱਜ ਕੇ ਆਏ ਬਾਹਰੋਂ ਬਾਹਰੋਂ ਭੱਜ ਕੇ ਆਏ ਤੇ ਉਹ ਗੋਲੀਆਂ ਚਲਾਉਣ ਲੱਗ
ਅੱਛਾ।
ਨਾ ਹੀ ਮਾਰਨ ਵਾਲੇ ਦਾ ਪਤਾ ਹੈ ਤੇ ਨਾ ਹੀ ਉਹ ਮੁੰਡੇ ਦਾ ਪਤਾ ਜਿਹੜਾ ਅੰਦਰ ਵੜਿਆ ਭੱਜ ਕੇ।
ਪਏ। ਪਤਾ ਨਹੀਂ ਲੱਗਾ ਉਹ ਬਾਹਰ ਦੇ ਪਤਾ ਨੀ ਕਿੱਥੋਂ ਦੇ ਗਏ ਸੀ ਮੁੰਡੇ ਦੇ ਵੱਜੀ ਏ ਪੱਟ ਤੇ।
ਕਿਹਦੇ ਵੱਜੀ ਕਿਹਦੀ ਹੈ, ਵੱਜੀ ਕਿਹਦੇ
ਪਤਾ ਨਹੀਂ ਇਹਦਾ ਮੁੰਡਾ ਦੀ ਜਾਨ ਬਚਾਉਣ ਲਈ ਇੱਧਰ ਵੜ ਗਿਆ ਮਹੱਲੇ 'ਚ ਤੇ।
ਅੱਛਾ, ਮੁੰਡਾ ਵੀ ਕਿਤੇ ਹੋਰ ਦੀ? ਇਹ ਕਿਹੜਾ ਮਹੱਲਾ?
ਹਾਂ ਭੱਜ ਕੇ ਗਲੀ 'ਚ ਵੜ ਗਿਆ ਬਗਦਾਦੀ ਗੇਟ
ਬਸ ਜਾਨ ਬਚਾਈ ਉਹਨੇ ਇੱਧਰ ਵੜ ਕੇ।
ਬਗਦਾਦੀ ਗੇਟ।
ਬਗਦਾਦੀ ਗੇਟ ਭੱਜ ਕੇ ਆਏ ਨੇ।
ਅੱਛਾ।
ਮਗਰ ਉਹਦੇ ਲੱਗੇ ਨੇ
ਤੇ ਮੁੰਡੇ ਨੂੰ ਕਿੱਥੇ ਲੈ ਗਏ?
ਲੈ ਗਏ ਸਿਵਲ ਹਸਪਤਾਲ ਹਸਪਤਾਲ।
ਹੈ ਜੀ?
ਸਿਵਲ ਹਸਪਤਾਲ ਦਾਖਲ ਕਰਾਇਆ।
ਕਾਹ ਚ ਵੱ-
ਸਿਵਲ ਹਸਪੀਟਲ ਨਹੀਂ, ਇੱਧਰ ਕੋਈ ਹਸਪੀਟਲ, ਉੱਥੇ ਮੁੰਡੇ ਨੂੰ ਲੈ ਕੇ ਗਏ ਆ, ਮੇਰੇ ਸਾਹਮਣੇ ਲੈ ਕੇ ਗਏ ਆ।
ਨਹੀਂ, ਉਹ ਕਹਿੰਦੇ ਸਿਵਲ ਚ ਭੇਜੋ, ਉਹ ਸਿਵਲ ਚ ਭੇਜਦਾ ਉਹ ਕਹਿੰਦੇ ਸਿਵਲ ਚ ਭੇਜਿਆ ਜੀ ਉਹ।
ਕੋਲੋਂ ਭਾਵੇਂ ਪਤਾ ਨੀ ਕਿੱਧਰ ਨੂੰ ਗਏ ਪੁਲਿਸ ਦੇ ਕੋਲੋਂ ਹੀ ਗਏ ਨੇ।
ਭੱਜ ਕੇ ਆਏ ਬਾਹਰੋਂ ਬਾਹਰੋਂ ਭੱਜ ਕੇ ਆਏ ਤੇ ਉਹ ਗੋਲੀਆਂ ਚਲਾਉਣ ਲੱਗ
ਅੱਛਾ।
ਨਾ ਹੀ ਮਾਰਨ ਵਾਲੇ ਦਾ ਪਤਾ ਹੈ ਤੇ ਨਾ ਹੀ ਉਹ ਮੁੰਡੇ ਦਾ ਪਤਾ ਜਿਹੜਾ ਅੰਦਰ ਵੜਿਆ ਭੱਜ ਕੇ।
ਪਏ। ਪਤਾ ਨਹੀਂ ਲੱਗਾ ਉਹ ਬਾਹਰ ਦੇ ਪਤਾ ਨੀ ਕਿੱਥੋਂ ਦੇ ਗਏ ਸੀ ਮੁੰਡੇ ਦੇ ਵੱਜੀ ਏ ਪੱਟ ਤੇ।
ਕਿਹਦੇ ਵੱਜੀ ਕਿਹਦੀ ਹੈ, ਵੱਜੀ ਕਿਹਦੇ
ਪਤਾ ਨਹੀਂ ਇਹਦਾ ਮੁੰਡਾ ਦੀ ਜਾਨ ਬਚਾਉਣ ਲਈ ਇੱਧਰ ਵੜ ਗਿਆ ਮਹੱਲੇ 'ਚ ਤੇ।
ਅੱਛਾ, ਮੁੰਡਾ ਵੀ ਕਿਤੇ ਹੋਰ ਦੀ? ਇਹ ਕਿਹੜਾ ਮਹੱਲਾ?
ਹਾਂ ਭੱਜ ਕੇ ਗਲੀ 'ਚ ਵੜ ਗਿਆ ਬਗਦਾਦੀ ਗੇਟ
ਬਸ ਜਾਨ ਬਚਾਈ ਉਹਨੇ ਇੱਧਰ ਵੜ ਕੇ।
ਬਗਦਾਦੀ ਗੇਟ।
ਬਗਦਾਦੀ ਗੇਟ ਭੱਜ ਕੇ ਆਏ ਨੇ।
ਅੱਛਾ।
ਮਗਰ ਉਹਦੇ ਲੱਗੇ ਨੇ
ਤੇ ਮੁੰਡੇ ਨੂੰ ਕਿੱਥੇ ਲੈ ਗਏ?
ਲੈ ਗਏ ਸਿਵਲ ਹਸਪਤਾਲ ਹਸਪਤਾਲ।
ਹੈ ਜੀ?
ਸਿਵਲ ਹਸਪਤਾਲ ਦਾਖਲ ਕਰਾਇਆ।
ਕਾਹ ਚ ਵੱ-
ਸਿਵਲ ਹਸਪੀਟਲ ਨਹੀਂ, ਇੱਧਰ ਕੋਈ ਹਸਪੀਟਲ, ਉੱਥੇ ਮੁੰਡੇ ਨੂੰ ਲੈ ਕੇ ਗਏ ਆ, ਮੇਰੇ ਸਾਹਮਣੇ ਲੈ ਕੇ ਗਏ ਆ।
ਨਹੀਂ, ਉਹ ਕਹਿੰਦੇ ਸਿਵਲ ਚ ਭੇਜੋ, ਉਹ ਸਿਵਲ ਚ ਭੇਜਦਾ ਉਹ ਕਹਿੰਦੇ ਸਿਵਲ ਚ ਭੇਜਿਆ ਜੀ ਉਹ।
ਕੋਲੋਂ ਭਾਵੇਂ ਪਤਾ ਨੀ ਕਿੱਧਰ ਨੂੰ ਗਏ ਪੁਲਿਸ ਦੇ ਕੋਲੋਂ ਹੀ ਗਏ ਨੇ।
ਭੱਜ ਕੇ ਆਏ ਬਾਹਰੋਂ ਬਾਹਰੋਂ ਭੱਜ ਕੇ ਆਏ ਤੇ ਉਹ ਗੋਲੀਆਂ ਚਲਾਉਣ ਲੱਗ
ਅੱਛਾ।
ਨਾ ਹੀ ਮਾਰਨ ਵਾਲੇ ਦਾ ਪਤਾ ਹੈ ਤੇ ਨਾ ਹੀ ਉਹ ਮੁੰਡੇ ਦਾ ਪਤਾ ਜਿਹੜਾ ਅੰਦਰ ਵੜਿਆ ਭੱਜ ਕੇ।
ਪਏ। ਪਤਾ ਨਹੀਂ ਲੱਗਾ ਉਹ ਬਾਹਰ ਦੇ ਪਤਾ ਨੀ ਕਿੱਥੋਂ ਦੇ ਗਏ ਸੀ ਮੁੰਡੇ ਦੇ ਵੱਜੀ ਏ ਪੱਟ ਤੇ।
ਕਿਹਦੇ ਵੱਜੀ ਕਿਹਦੀ ਹੈ, ਵੱਜੀ ਕਿਹਦੇ
ਪਤਾ ਨਹੀਂ ਇਹਦਾ ਮੁੰਡਾ ਦੀ ਜਾਨ ਬਚਾਉਣ ਲਈ ਇੱਧਰ ਵੜ ਗਿਆ ਮਹੱਲੇ 'ਚ ਤੇ।
ਅੱਛਾ, ਮੁੰਡਾ ਵੀ ਕਿਤੇ ਹੋਰ ਦੀ? ਇਹ ਕਿਹੜਾ ਮਹੱਲਾ?
ਹਾਂ ਭੱਜ ਕੇ ਗਲੀ 'ਚ ਵੜ ਗਿਆ ਬਗਦਾਦੀ ਗੇਟ
ਬਸ ਜਾਨ ਬਚਾਈ ਉਹਨੇ ਇੱਧਰ ਵੜ ਕੇ।
ਬਗਦਾਦੀ ਗੇਟ।
ਬਗਦਾਦੀ ਗੇਟ ਭੱਜ ਕੇ ਆਏ ਨੇ।
ਅੱਛਾ।
ਮਗਰ ਉਹਦੇ ਲੱਗੇ ਨੇ
ਤੇ ਮੁੰਡੇ ਨੂੰ ਕਿੱਥੇ ਲੈ ਗਏ?
ਲੈ ਗਏ ਸਿਵਲ ਹਸਪਤਾਲ ਹਸਪਤਾਲ।
ਹੈ ਜੀ?
ਸਿਵਲ ਹਸਪਤਾਲ ਦਾਖਲ ਕਰਾਇਆ।
ਕਾਹ ਚ ਵੱ-
ਸਿਵਲ ਹਸਪੀਟਲ ਨਹੀਂ, ਇੱਧਰ ਕੋਈ ਹਸਪੀਟਲ, ਉੱਥੇ ਮੁੰਡੇ ਨੂੰ ਲੈ ਕੇ ਗਏ ਆ, ਮੇਰੇ ਸਾਹਮਣੇ ਲੈ ਕੇ ਗਏ ਆ।
ਨਹੀਂ, ਉਹ ਕਹਿੰਦੇ ਸਿਵਲ ਚ ਭੇਜੋ ਉਹ ਸਿਵਲ ਚ ਭੇਜਦਾ ਉਹ ਕਹਿੰਦਾ ਸਿਵਲ ਚ ਭੇਜਿਆ ਈ ਉਹ।
ਨਹੀਂ ਇਹ ਨਹੀਂ ਪਤਾ
ਪੁਲਿਸ ਦੇ ਕੋਲੋਂ ਹੀ ਗਏ ਨੇ ਭੱਜ ਕੇ ਆਇਆ ਬਾਹਰੋਂ ਬਾਹਰੋਂ
ਵਾਹ ਬੰਦਾ ਪਤਾ ਨਹੀਂ ਲੱਗਾ।
ਅੱਛਾ
ਭੱਜ ਕੇ ਆਏ ਤੇ ਉਹ ਗੋਲੀਆਂ ਚਲਾਉਣ ਲੱਗ ਪਏ ਪਤਾ ਨਹੀਂ ਲੱਗਾ ਉਹ ਬਾਹਰ ਦੇ ਪਤਾ ਨੀ ਕਿੱਥੋਂ ਦੇ ਗਏ
ਨਾ ਹੀ ਮਾਰਨ ਵਾਲੇ ਦਾ ਪਤਾ ਹੈ ਤੇ ਨਾ ਹੀ ਉਹ ਮੁੰਡੇ ਦਾ ਪਤਾ ਜਿਹੜਾ ਅੰਦਰ ਵੜਿਆ ਭੱਜ ਕੇ। ਅੱਛਾ। ਪਤਾ ਹੀ ਨਹੀਂ
ਕਿਹਦੇ ਵੱਜੀ ਕਿਹਦੀ ਹੈ, ਵੱਜੀ
ਸੀ
ਲੱਗਾ ਕਿਹੜੇ ਆਏ ਕਿਹੜੇ ਨਹੀਂ
ਕਿਹਦੇ ਹੈ?
ਮੁੰਡੇ ਦੇ ਵੱਜੀ ਏ ਪੱਟ ਤੇ।
ਪਤਾ ਨਹੀਂ ਇਹਦਾ ਮੁੰਡਾ ਦੀ ਜਾਨ ਬਚਾਉਣ ਲਈ ਇੱਧਰ ਵੜ ਗਿਆ ਮਹੱਲੇ 'ਚ ਤੇ ਹਾਂਜੀ
ਅੱਛਾ, ਮੁੰਡਾ ਵੀ ਕਿਤੇ ਹੋਰ ਦੀ? ਇਹ ਕਿਹੜਾ ਮਹੱਲਾ?
ਹਾਂ ਭੱਜ ਕੇ ਗਲੀ 'ਚ ਵੜ ਗਿਆ ਬਗਦਾਦੀ ਗੇਟ
ਬਸ ਜਾਨ ਬਚਾਈ ਉਹਨੇ ਇੱਧਰ ਵੜ ਕੇ।
ਬਗਦਾਦੀ ਗੇਟ।
ਹਾਂਜੀ ਹਾਂਜੀ
ਬਗਦਾਦੀ ਗੇਟ ਭੱਜ ਕੇ ਆਏ ਨੇ।
ਅੱਛਾ।
ਮਗਰੋਂ ਦੇ ਲੱਗੇ ਨੇ
ਤੇ ਮੁੰਡੇ ਨੂੰ ਕਿੱਥੇ ਲੈ ਗਏ?
ਲੈ ਗਏ ਸਿਵਲ ਹਸਪਤਾਲ ਨੇ ਦਾਲ ਸਿਵਲ ਹਸਪਤਾਲ ਦਾਖਲ ਕਰਾਇਆ।
ਹੈ ਜੀ? ਕਾਹ ਚ
ਸਿਵਲ ਹਸਪੀਟਲ ਨਹੀਂ, ਇੱਧਰ ਕੋਈ ਹਸਪੀਟਲ, ਉੱਥੇ ਮੁੰਡੇ ਨੂੰ ਲੈ ਕੇ ਗਏ ਆ, ਮੇਰੇ ਸਾਹਮਣੇ ਲੈ ਕੇ ਗਏ ਆ।
ਨਹੀਂ, ਉਹ ਕਹਿੰਦੇ ਸਿਵਲ ਚ ਭੇਜੋ, ਉਹ ਸਿਵਲ ਚ ਭੇਜਦਾ।
ਨਹੀਂ ਇਹ ਨਹੀਂ ਪਤਾ।
ਉਹ ਕਹਿੰਦਾ ਸਿਵਲ ਚ ਭੇਜਿਆ ਈ ਉਹ। ਪੁਲਿਸ ਦੇ ਕੋਲੋਂ ਹੀ ਗਏ ਨੇ।
ਵਾਹ ਬੰਦਾ ਪਤਾ ਨਹੀਂ।